ਵੀ ਜੇ ਅਗਰ ਇਹ ਦੁਕਾਨਾਂ ਅ, ਧੱਕੇ ਨਾਲ ਬੰਦ ਕਰਾਣਗੇ ਤਾਂ ਅਸੀਂ ਧੱਕੇ ਨਾਲ ਖੁਲਵਾਵਾਂਗੇ।
ਜਿਹੜਾ ਐਸਸੀ ਭਾਈਚਾਰਾ, ਉਹਨਾਂ ਨੇ ਬਹੁਜਨ ਸਮਾਜ ਪਾਰਟੀ ਹੋ ਗਈ, ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਭਾਰਤ ਬੰਦ ਕਰਾਂਗੇ। ਸੁਪਰੀਮ ਕੋਰਟ ਨੇ ਵਧੀਆ ਫੈਸਲਾ ਨਹੀਂ ਕੀਤਾ। ਸੁਪਰੀਮ ਕੋਰਟ ਨੇ ਜੋ ਹੁਕਮ ਸੁਣਾਏ ਨੇ ਉਹ ਵਧੀਆ ਨਹੀਂ ਹੈਗੇ, ਪਰ ਵਾਲਮੀਕੀ ਭਾਈਚਾਰਾ ਜਿਹੜਾ, ਉਹਨਾਂ ਨੇ ਕਿਹਾ ਕਿ ਅਸੀਂ ਕੋਈ ਭਾਰਤ ਬੰਦ ਨਹੀਂ ਕਰਦੇ, ਸ਼ਹਿਰਾਂ 'ਚ ਦੁਕਾਨਾਂ ਬੰਦ ਨਹੀਂ ਕਰਵਾਵਾਂਗੇ, ਅਸੀਂ ਦੁਕਾਨਾਂ ਖੁਲਾਵਾਂਗੇ।
ਤੇ ਰਿਜ਼ਰਵੇਸ਼ਨ ਆ ਜਿਹੜੀ, ਉਹ ਜਿੱਦਾਂ ਕਿ ਹੁਣ ਕਿ- ਕਿ- ਇੱਕ ਪਰਿਵਾਰ ਚੋਂ ਚਾਰ ਜੀ ਨੌਕਰੀ ਕਰ ਰਹੇ ਨੇ, ਉਹਨੂੰ ਵੀ ਮਿਲ ਰਹੀ ਹੈ। ਇੱਕ ਜਿਹੜਾ ਕੋਈ ਦਿਹਾੜੀ ਮਜ਼ਦੂਰੀ ਕਰ ਰਿਹਾ ਸਿਰਫ, ਅ, ਬਿਲਕੁਲ ਕਿਸੇ ਵੀ ਲਾਇਕ ਨਹੀਂ ਹੈਗਾ, ਉਹਨੂੰ ਵੀ ਉਹ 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 ਉੱਦਾਂ ਹੀ ਬੈਠਾ ਹੈਗਾ। ਸੋ ਅਸੀਂ ਤਾਂ ਜੋ ਜੋ ਸੁਪਰੀਮ ਕੋਰਟ ਦਾ ਜੋ ਆਰਡਰ ਹੈਗਾ, ਅਸੀਂ ਬਿਲਕੁਲ ਉਹਦੇ ਨਾਲ ਸਹਿਮਤ ਹੈ।
ਯਾਨੀ ਕਿ ਬੰਦ ਦੀ ਕਾਲ ਫਲੌਪ ਹੋ ਗਈ ਫਿਰ ਪੂਰੇ ਪੰਜਾਬ ਦੇ ਵਿੱਚ?
ਬਿਲਕੁਲ, ਮੈਂ ਤਾਂ ਅੱਜ ਤੱਕ ਦੇਖੀ ਨਹੀਂ ਜੀ ਇਹ- ਇਹ- ਇੰਨੀ ਫਲੌਪ ਤਾਂ ਮੈਂ ਕਦੇ ਵੀ ਨਹੀਂ ਦੇਖੀ। ਜਿੱਦਾਂ ਕਿ ਮੈਂ ਸਿੱਧਾ ਲਫ਼ਜ਼ਾਂ 'ਚ ਕਹਿ ਰਿਹਾ, ਮਾਇਆਵਤੀ ਹੈਗੀ ਆ ਜਾਂ ਚੰਦਰ ਸ਼ੇਖਰ ਹੈਗਾ, ਉਹ ਇਹ ਚੀਜ਼ ਨੂੰ ਆਪਣਾ ਸਿਆਸੀ ਲਾਹਾ ਲੈ ਰਿਹਾ ਹੈਗਾ। ਇਹ ਚੀਜ਼ ਨੂੰ ਲਾਹਾ ਲੈ ਕੇ ਤੇ ਅ, ਜਿਹੜੀ ਆਪਣੀ ਵੋਟ ਬੈਂਕ ਬਣਾਉਣ ਵਾਸਤੇ ਇਸ ਚੀਜ਼ ਦਾ ਉਹਨੇ ਮੁੱਦਾ ਭੜਕਾਇਆ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਲੋਕ ਉਹਨਾਂ ਦੇ ਮਗਰ ਲੱਗਦੇ ਨੇਗੇ। ਕਮਿਊਨਿਟੀਆਂ ਨੇਗੀ ਐਸਸੀ ਕੈਟਾਗਰੀ ਦੀਆਂ, ਉਹ ਅੱਜ ਇਸ ਫੈਸਲੇ ਤੇ ਖੁਸ਼ ਨੇ। ਜਿਹੜੀ ਕਮਿਊਨਿਟੀ ਬਹੁਤ ਅੱਗੇ ਪਹੁੰਚ ਚੁੱਕੀ ਹੈਗੀ, ਉਹ ਇਸ ਚੀਜ਼ ਦਾ ਵਿਰੋਧ ਕਰ ਰਹੀ ਹੈ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੂਰੇ ਦੇਸ਼ ਨੂੰ ਬੰਦ ਕਰਨ ਦਾ ਐਲਾਨ ਹੋਇਆ ਸੀ। ਕਿਉਂ ਐਲਾਨ ਹੋਇਆ ਸੀ? ਕਿ ਸੁਪਰੀਮ ਕੋਰਟ ਨੇ ਜੋ ਫੈਸਲਾ ਸੁਣਾਇਆ, ਜੋ ਸੂਬਿਆਂ ਨੂੰ ਵੱਖ-ਵੱਖ ਕੈਟਾਗਰੀਆਂ 'ਚ ਵੰਡਿਆ ਗਿਆ, ਕਿ ਸੂਬਿਆਂ ਨੂੰ ਕਿਹਾ ਕਿ ਰਿਜ਼ਰਵੇਸ਼ਨ ਦੇ ਮਾਮਲੇ 'ਚ ਜਾਣੀ ਕਿ ਵੱਖੋ ਵੱਖਰੀਆਂ ਕੈਟਾਗਰੀਆਂ ਬਣਾਈਆਂ ਜਾਣ। ਉਸ ਤੋਂ ਬਾਅਦ ਜਿਹੜਾ ਐਸਸੀ ਭਾਈਚਾਰਾ, ਉਹਨਾਂ ਨੇ ਬਹੁਜਨ ਸਮਾਜ ਪਾਰਟੀ ਹੋ ਗਈ, ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਭਾਰਤ ਬੰਦ ਕਰਾਂਗੇ। ਸੁਪਰੀਮ ਕੋਰਟ ਨੇ ਵਧੀਆ ਫੈਸਲਾ ਨਹੀਂ ਕੀਤਾ। ਸੁਪਰੀਮ ਕੋਰਟ ਨੇ ਜੋ ਹੁਕਮ ਸੁਣਾਏ ਨੇ ਉਹ ਵਧੀਆ ਨਹੀਂ ਹੈਗੇ, ਪਰ ਵਾਲਮੀਕੀ ਭਾਈਚਾਰਾ ਜਿਹੜਾ, ਉਹਨਾਂ ਨੇ ਕਿਹਾ ਕਿ ਅਸੀਂ ਕੋਈ ਭਾਰਤ ਬੰਦ ਨਹੀਂ ਕਰਦੇ, ਸ਼ਹਿਰਾਂ 'ਚ ਦੁਕਾਨਾਂ ਬੰਦ ਨਹੀਂ ਕਰਵਾਵਾਂਗੇ, ਅਸੀਂ ਦੁਕਾਨਾਂ ਖੁਲਾਵਾਂਗੇ। ਜਾਣੀ ਕਿ ਜਿਹੜਾ ਦੁਕਾਨਾਂ ਨੂੰ ਬੰਦ ਕਰਾਉਣ ਦਾ ਸੱਦਾ ਸੀ, ਉਸ ਦੇ ਉੱਪਰ ਵਾਲਮੀਕੀ ਭਾਈਚਾਰੇ ਨੇ ਇਹ ਸੱਦਾ ਦਿੱਤਾ ਕਿ ਅਸੀਂ ਦੁਕਾਨਾਂ ਖੁਲਵਾਵਾਂਗੇ। ਉਸ ਤੋਂ ਬਾਅਦ ਪੂਰੇ ਪੰਜਾਬ ਦੀਆਂ ਖਬਰਾਂ ਵੀ ਤੁਸੀਂ ਦੇਖੀਆਂ ਨੇ, ਹਾਲਾਤ ਦੇਖੇ ਨੇ। ਪੂਰੇ ਪੰਜਾਬ ਦੇ ਵਿੱਚ ਅੱਜ ਕੋਈ ਜ਼ਿਆਦਾ ਬੰਦ ਦਾ ਪ੍ਰਭਾਵ ਨਹੀਂ ਦਿਖਾਈ ਦਿੱਤਾ ਅਤੇ ਵਾਲਮੀਕ ਭਾਈਚਾਰਾ, ਉਹਨਾਂ ਨੇ ਜੋ ਵੀ ਦੁਕਾਨਾਂ ਬੰਦ ਹੋਈਆਂ ਸੀ ਉਹ ਖੁਲਵਾਈਆਂ ਨੇ। ਸੋ ਇਹ ਸਾਰੇ ਮਾਮਲੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਵਾਲਮੀਕੀ ਭਾਈਚਾਰੇ ਤੋਂ ਗਮੀ ਕਲਿਆਣ। ਗਮੀ ਜੀ, ਕਿਵੇਂ ਦਾ ਰਿਹਾ ਪੂਰਾ ਮਾਹੌਲ ਅੱਜ ਦਾ? ਬੰਦ ਦਾ ਪ੍ਰਭਾਵ ਕਿੰਨਾ ਕੁ ਲੱਗਿਆ? ਕੀ ਲੱਗਦਾ ਤੁਹਾਨੂੰ, ਤੁਹਾਡੇ ਸ਼ਹਿਰ ਦੀ ਜਾਣਕਾਰੀ ਕੀ ਆ?
ਪਹਿਲਾਂ ਤਾਂ ਜੀ ਮੈਂ ਤੁਹਾਡੇ ਸੈਂਟਰਲ ਜਿਹੜਾ ਪੰਜਾਬ ਚੈਨਲ ਹੈਗਾ, ਇਹਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿਉਂਕਿ ਇਸ ਮੁੱਦੇ ਤੇ ਤੁਸੀਂ ਸਪੈਸ਼ਲ ਗੱਲ ਕਰਨ ਆਏ ਹੋ ਸਾਡੇ ਨਾਲ। ਬਾਕੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਬੰਦ ਦਾ ਅਸਰ, ਤੁਸੀਂ ਬਾਜ਼ਾਰ ਦੇ ਵਿੱਚ ਜਾ ਕੇ ਆਏ ਹੋ, ਅਸੀਂ ਮੇਰਾ ਖਿਆਲ ਚਾਰ ਗੇੜੇ ਲਾਏ ਸਵੇਰ ਦੇ, ਬਿਲਕੁਲ ਵੀ ਇੱਕ ਵੀ ਕੋਈ ਦੁਕਾਨ ਇਹੋ ਜਿਹੀ ਨਹੀਂ ਵੀ ਜਿਹੜੀ ਉਹਨਾਂ ਦੇ ਸੱਦੇ ਤੇ ਕੋਈ ਬੰਦ ਹੋਈ ਹੋਵੇ ਜਾਂ ਉਹਨਾਂ ਦੀ ਕਾਲ ਤੇ ਕੋਈ ਬੰਦ ਹੋਈ ਹੋਵੇ।
ਠੀਕ ਹੈ,
ਪੂਰੇ ਦਾ ਪੂਰਾ ਬਾਜ਼ਾਰ, ਪੂਰੇ ਦਾ ਪੂਰਾ ਸ਼ਹਿਰ, ਭਵਾਨੀਗੜ੍ਹ ਨਹੀਂ, ਪੂਰਾ ਜ਼ਿਲ੍ਹਾ ਸੰਗਰੂਰ, ਜ਼ਿਲ੍ਹਾ ਪਟਿਆਲਾ, ਸਾਰੇ ਉਵੇਂ ਦੇ ਉਵੇਂ ਆਮ ਦੀ ਆਮ ਤੌਰ ਤੇ ਦੁਕਾਨਾਂ ਖੁੱਲ੍ਹੀਆਂ ਨੇ ਜੀ, ਟੋਟਲੀ ਬਾਜ਼ਾਰ।
ਠੀਕ ਹੈ, ਬਿਲਕੁਲ।
ਹਾਂਜੀ,
ਸੁਪਰੀਮ ਕੋਰਟ ਨੇ ਜੋ ਹੁਕਮ ਦਿੱਤੇ ਨੇ ਕਿ ਵੱਖ-ਵੱਖ ਕੈਟਾਗਰੀਆਂ ਬਣਾਈਆਂ ਜਾਣ, ਜਿਹੜੀ ਰਿਜ਼ਰਵੇਸ਼ਨ ਦੇ ਰਿਹਾ ਵੀ ਉਹਦੀਆਂ ਕੈਟਾਗਰੀਆਂ ਹੁਣ ਕੈਟਾਗਰੀਆਂ ਦੇ ਮੁਤਾਬਕ ਹੀ ਜਿਹੜਾ ਉਹ ਸੁਵਿਧਾ ਲੋਕਾਂ ਨੂੰ ਮਿਲੇ, ਕਿਵੇਂ ਦੇਖਦੇ ਹੋ ਤੁਸੀਂ ਇਹ ਫੈਸਲੇ ਨੂੰ?
ਇਹ ਜਿਹੜਾ ਫੈਸਲਾ ਜੀ, ਇਸ ਫੈਸਲੇ ਦਾ ਅਸੀਂ ਤਹਿ ਦਿਲੋਂ ਮਜ਼੍ਹਬੀ ਸਿੱਖ ਵਾਲਮੀਕੀ ਸਮਾਜ ਨੇ ਧੰਨਵਾਦ ਕੀਤਾ ਸੁਪਰੀਮ ਕੋਰਟ ਦਾ, ਕਿਉਂਕਿ ਅਸੀਂ ਖੁਦ ਚਾਹੁੰਦੇ ਹਾਂ ਕੈਟੇ ਕੈਟਾਗਰੀ ਦੇ ਹਿਸਾਬ ਨਾਲ ਨਹੀਂ ਅਤੇ ਰਿਜ਼ਰਵੇਸ਼ਨ ਆ ਜਿਹੜੀ ਉਹ ਜਿੱਦਾਂ ਕਿ ਹੁਣ ਇੱਕ ਪਰਿਵਾਰ ਚੋਂ ਚਾਰ ਜੀ ਨੌਕਰੀ ਕਰ ਰਹੇ ਨੇ, ਉਹਨੂੰ ਵੀ ਮਿਲ ਰਹੀ ਹੈ। ਇੱਕ ਜਿਹੜਾ ਕੋਈ ਦਿਹਾੜੀ ਮਜ਼ਦੂਰੀ ਕਰ ਰਿਹਾ ਸਿਰਫ, ਬਿਲਕੁਲ ਕਿਸੇ ਵੀ ਲਾਇਕ ਨਹੀਂ ਹੈਗਾ, ਉਹਨੂੰ ਵੀ ਉਹ ਉਹ ਉੱਦਾਂ ਹੀ ਬੈਠਾ ਹੈਗਾ। ਸੋ ਅਸੀਂ ਤਾਂ ਜੋ ਸੁਪਰੀਮ ਕੋਰਟ ਦਾ ਜੋ ਆਰਡਰ ਹੈਗਾ, ਅਸੀਂ ਬਿਲਕੁਲ ਉਹਦੇ ਨਾਲ ਸਹਿਮਤ ਹੈ ਅਤੇ ਅਸੀਂ ਉਹ ਉਹ 'ਤੇ ਫੁੱਲ ਵੀ ਚੜ੍ਹਾਏ ਨੇ, ਅਸੀਂ ਧੰਨਵਾਦ ਵੀ ਕੀਤਾ ਹੈਗਾ। ਅਤੇ ਰਹੀ ਗੱਲ ਅੱਜ ਸਵੇਰੇ ਜਦੋਂ ਸਾਨੂੰ ਪਤਾ ਲੱਗਿਆ, ਕੱਲ੍ਹ ਦਾ ਪਤਾ ਲੱਗਿਆ ਵੀ ਪੰਜਾਬ ਬੰਦ ਦੀ ਕਾਲ ਹੈਗੀ, ਸੋ ਅਸੀਂ ਇਹਦਾ ਪੂਰੇ ਦਾ ਪੂਰਾ ਵਿਰੋਧ ਕੀਤਾ ਅਤੇ ਅਸੀਂ ਇਸ ਇਸ ਚੀਜ਼ 'ਤੇ ਵੀ ਸੀਗੇ ਅਸੀਂ ਵੀ ਜੇ ਅਗਰ ਇਹ ਦੁਕਾਨਾਂ ਧੱਕੇ ਨਾਲ ਬੰਦ ਕਰਾਉਣਗੇ ਤਾਂ ਅਸੀਂ ਧੱਕੇ ਨਾਲ ਖੁਲਵਾਵਾਂਗੇ। ਪਰ ਜਿਹੜਾ ਕੁਛ ਕੁਛ ਇਹ ਵੀ ਹੈਗਾ ਇਹਦੇ ਵਿੱਚ, ਜਿਹੜਾ ਇਹ ਮੁੱਦਾ ਹੈਗਾ, ਇਸ ਮੁੱਦੇ ਵਿੱਚ ਇਹ ਵੀ ਹੈਗਾ ਕੁਛ ਜਿੱਦਾਂ ਸਿਆਸੀ ਪਾਰਟੀਆਂ ਨੇਗੀਆਂ ਸਾਡੇ ਦਲਿਤ ਸਮਾਜ ਦੀਆਂ, ਉਹ ਇਸ ਨੂੰ ਆ ਭਾਈ ਜਿਹੜਾ ਆਪਸ ਭਾਈਚਾਰਾ ਹੈਗਾ ਉਹ ਖਰਾਬ ਕਰਨਾ ਚਾਹੁੰਦੀਆਂ ਨੇਗੀਆਂ। ਜਿੱਦਾਂ ਕਿ ਮੈਂ ਸਿੱਧਾ ਲਫ਼ਜ਼ਾਂ 'ਚ ਕਹਿ ਰਿਹਾ, ਮਾਇਆਵਤੀ ਹੈਗੀ ਆ ਜਾਂ ਚੰਦਰ ਸ਼ੇਖਰ ਹੈਗਾ, ਉਹ ਇਹ ਚੀਜ਼ ਨੂੰ ਆਪਣਾ ਸਿਆਸੀ ਲਾਹਾ ਲੈ ਰਿਹਾ ਹੈਗਾ। ਇਹ ਚੀਜ਼ ਨੂੰ ਲਾਹਾ ਲੈ ਕੇ ਅਤੇ ਜਿਹੜੀ ਆਪਣੀ ਵੋਟ ਬੈਂਕ ਬਣਾਉਣ ਵਾਸਤੇ ਇਸ ਚੀਜ਼ ਦਾ ਉਹਨੇ ਮੁੱਦਾ ਭੜਕਾਇਆ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਲੋਕ ਉਹਨਾਂ ਦੇ ਮਗਰ ਲੱਗਦੇ ਨੇਗੇ। ਸੋ ਉਹਦੇ ਉਸ ਕਰਕੇ ਜਿਹੜਾ ਇਹ ਕਾਲ ਆਈ ਹੈਗੀ ਬੰਦ ਦੀ, ਉਹ ਸਿਰਫ ਸਿਆਸੀ ਲਾਹਾ, ਇਹਦੇ ਵਿੱਚ ਕੋਈ ਹੋਰ ਕੋਈ ਨਹੀਂ ਹੈਗਾ ਉਹਨਾਂ ਦਾ ਕੋਈ ਲਾਲਚ, ਸਿਰਫ ਉਹ ਵੋ ਵੋਟ ਬਟੋਰਨ ਵਾਸਤੇ ਇਹ ਉਹਨਾਂ ਨੇ ਇਹ ਜਿਹੜੀ ਪੂਰੇ ਭਾਰਤ ਦੇ ਵਿੱਚ ਬੰਦ ਦੀ ਕਾਲ ਦਿੱਤੀ ਸੀਗੀ, ਇਹ ਇੱਕ ਸਿਆਸੀ ਲਾਹਾ ਲੈ ਰਹੇ ਨੇਗੇ ਜੀ ਉਹ।
ਜਾਣੀ ਕਿ ਬੰਦ ਦੀ ਕਾਲ ਫਲੌਪ ਹੋ ਗਈ ਫਿਰ ਪੂਰੇ ਪੰਜਾਬ ਦੇ ਵਿੱਚ ਤਾਂ।
ਬਿਲਕੁਲ, ਮੈਂ ਤਾਂ ਅੱਜ ਤੱਕ ਦੇਖੀ ਨਹੀਂ ਜੀ ਇੰਨੀ ਫਲੋਪ ਤਾਂ ਮੈਂ ਕਦੇ ਵੀ ਨਹੀਂ ਦੇਖੀ ਹੈ। ਦੇਖੋ, ਅਸੀਂ ਵੀ ਕੀਤੀਆਂ ਨੇ, ਹੋਰ ਵੀ ਜਥੇਬੰਦੀਆਂ ਕਰਦੀਆਂ ਨੇ। ਜੋ ਅੱਜ ਹੈ, ਮੈਂ ਕਹਿੰਦਾ ਵੀ ਜੇ ਇੱਕ ਵੀ ਦੁਕਾਨ, ਤੁਸੀਂ ਚੱਲੋ ਮੇਰੇ ਨਾਲ ਬਾਜ਼ਾਰ ਦੇ ਵਿੱਚ, ਉਹਨਾਂ ਦੇ ਆਪਣੇ ਬੰਦ ਦੀ ਕਾਲ ਤੇ ਇੱਕ ਵੀ ਦੁਕਾਨ ਬੰਦ ਹੋਏਗੀ, ਮੈਂ ਦੇਣਦਾਰ ਹਾਂ ਜੀ। ਬਾਜ਼ਾਰ 'ਚ ਚੱਲ ਚੱਲੋ, ਤੁਸੀਂ ਵੀ ਜਾ ਕੇ ਆਏ ਹੋਵੋਗੇ, ਅਸੀਂ ਵੀ ਚਾਰ ਪੰਜ ਗੇੜੇ ਮਾਰਨਿੰਗ ਦੇ ਲਾ ਆਏ ਜੀ। ਸੋ ਮੈਂ ਇਹ ਵੀ ਕਹੂੰਗਾ ਵੀ ਲੋਕ ਨੇ ਜਿਹੜੇ ਗੁੰਮਰਾਹ ਹੋ ਰਹੇ ਨੇ, ਜਿਹੜੇ ਬੰਦ ਦੀਆਂ ਕਾਲਾਂ ਦਿੰਦੇ ਨੇ, ਇਹ ਸਿਆਸੀ ਲੋਕਾਂ ਤੋਂ ਦੂਰ ਰਹਿਣ, ਗੁੰਮਰਾਹ ਨਾ ਹੋਣ। ਆਪਸ ਵਿੱਚ ਜਿਹੜਾ ਭਾਈਚਾਰਾ ਹੈਗਾ ਸਿਆਸੀ ਆਪਣਾ, ਸੌਰੀ ਐਸਸੀ, ਉਹਨੂੰ ਬਣਾਈ ਰੱਖਣ।
ਠੀਕ ਹੈ। ਬਾਕੀ ਸੁਪਰੀਮ ਕੋਰਟ ਦੇ ਫੈਸਲੇ ਨੂੰ ਆਪਾਂ ਦੇਖਦੇ ਹਾਂ, ਜਦੋਂ ਆਪਾਂ ਡੂੰਘਾਈ 'ਚ ਜਾਂਦੇ ਹਾਂ, ਬਹੁਤ ਫੈਸਲੇ ਐਵੇਂ ਦੇ ਹੁੰਦੇ ਨੇ, ਉਹ ਚਾਹੇ ਵਧੀਆ ਹੀ ਹੋਵੇ, ਉਹਦਾ ਵੀ ਨੈਗੇਟਿਵਿਟੀ ਨਿਕਲਣ ਲੱਗ ਜਾਂਦੀ ਹੈ, ਉਹਦਾ ਵੀ ਵਿਰੋਧ ਹੋਣ ਲੱਗ ਜਾਂਦਾ। ਤੁਹਾਨੂੰ ਇਹ ਐਵੇਂ ਨਹੀਂ ਲੱਗਦਾ ਕਿ ਐਵੇਂ ਦੀ ਸਿਸਟਮ ਆ ਕੇ ਇੱਕ ਨੈਗੇਟਿਵਿਟੀ ਪਾਈ ਜਾ ਰਹੀ ਹੈ?
ਨਹੀਂ ਨਹੀਂ ਜੀ, ਇਹ ਤਾਂ ਤੁਸੀਂ ਦੇਖੋ ਵੀ ਇੱਕ ਸਿਰਫ ਮੈਨੂੰ ਲੱਗਦਾ ਵੀ ਇੱਕ ਕਮਿਊਨਿਟੀ ਹੈ ਜਿਹੜੀ ਇਹ ਵਿਰੋਧ ਕਰ ਰਹੀ ਹੈ ਇਸ ਫੈਸਲੇ ਦਾ, ਉਹ ਤੁਹਾਨੂੰ ਵੀ ਪਤਾ ਵੀ ਕਿਹੜੀ ਕਮਿਊਨਿਟੀ ਹੈ। ਬਾਕੀ ਜਿੰਨੀਆਂ ਐਸਸੀ ਕੈਟਾਗਰੀ ਦੀਆਂ ਕਮਿਊਨਿਟੀਆਂ ਨੇਗੀਆਂ, ਜਿੰਨੇ ਵੀ ਆਉਂਦੇ ਨੇਗੇ, ਸਾਰੇ ਇਸ ਫੈਸਲੇ ਦੇ ਹੱਕ 'ਚ ਨੇਗੇ ਜੀ। ਸੋ ਇਹ ਵੀ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਵੀ ਜਿੱਥੇ ਕਿਤੇ ਚੰਗਾ ਵੀ ਹੁੰਦਾ ਉੱਥੇ ਮਾੜਾ, ਜਿੱਥੇ ਚੰਗੇ ਦੀ ਆਵਾਜ਼ ਉੱਠਦੀ ਉੱਥੇ ਮਾੜੇ ਦੀ ਵੀ ਉੱਠਦੀ ਹੈਗੀ। ਸੋ ਪਰ ਮੈਂ ਜਿਹੜੀ ਮੇਰੀ ਆਪਣੀ ਸੋਚਣੀ ਹੈ ਜਾਂ ਆਪਣੀ ਜਿੰਨਾ ਕੁ ਤਜਰਬਾ ਹੈ, ਪਰ ਇੰਨਾ ਕੁ ਹੈਗਾ ਵੀ ਇਹ ਜਿਹੜਾ ਸਿਆਸੀ ਰੋਟੀਆਂ ਸੇਕ ਰਹੇ ਨੇਗੇ ਕੁਝ ਦਲਿਤ ਸਮਾਜ ਦੇ ਜਿਹੜੇ ਸਿਆਸੀ ਲੀਡਰ ਨੇਗੇ, ਉਹ ਇਸੇ ਕਰਕੇ ਉਹਨਾਂ ਨੇ ਵੋਟ ਬਟੋਰਨ ਵਾਸਤੇ ਇਹਨਾਂ ਨੇ ਇੱਕ ਬੰਦ ਦੀ ਕਾਲ ਦਿੱਤੀ ਹੈਗੀ ਜੀ।
ਠੀਕ ਹੈ। ਹੁਣ ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਜਾਣੀ ਕਿ ਸੂਬਿਆਂ ਨੂੰ ਕਿਹਾ, ਸਾਰੇ ਰਾਜਾਂ ਨੂੰ ਕਿਹਾ, ਭਾਰਤ ਦੇ ਰਾਜ ਨੇ ਉਹਨਾਂ ਦੇ ਮੁੱਖ ਮੰਤਰੀਆਂ ਨੂੰ ਆਦੇਸ਼ ਕੀਤੇ ਨੇ, ਕਿਹਾ ਸਾਰਿਆਂ ਨੂੰ ਕਿ ਕੈਟਾਗਰੀਆਂ ਬਣਾਈਆਂ ਜਾਣ। ਤੁਸੀਂ ਕੀ ਚਾਹੁੰਦੇ ਹੋ, ਕੋਈ ਕੈਟਾਗਰੀਆਂ ਬਣਨੀਆਂ ਚਾਹੀਦੀਆਂ ਨੇ ਨਾਲ ਦੀ ਨਾਲ, ਜਿੰਨਾ ਵੀ ਸਿਸਟਮ ਆ ਉਹ ਰਿਪੋਰਟ ਸੁਪਰੀਮ ਕੋਰਟ ਨੂੰ ਦੇਣੀ ਚਾਹੀਦੀ ਆ?
ਬਿਲਕੁਲ ਜੀ, ਜੋ ਕੋਰਟ ਦਾ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਹੈਗਾ, ਅਸੀਂ ਬਿਲਕੁਲ ਉਹਦੇ ਨਾਲ ਸਹਿਮਤ ਹੈ ਅਤੇ ਸਾਨੂੰ ਨਹੀਂ ਲੱਗਦਾ ਵੀ ਉਹਦੇ ਨਾਲ ਕੋਈ ਸਾਨੂੰ ਕੋਈ ਫਰਕ ਪੈਣ ਲੱਗਿਆ ਜਾਂ ਸਾਡੀ ਸਾਡੀ ਜਿਹੜੀ ਜਾਂ ਜਿੰਨਾ ਸਾਡੀ ਰਿਜ਼ਰਵੇਸ਼ਨ ਆ ਵੀ ਸਾਨੂੰ ਉਹਦੇ ਵਿੱਚ ਕੋਈ ਘਾਟਾ ਪੈਣ ਲੱਗਿਆ। ਹਾਂ, ਅਸੀਂ ਸਹਿਮਤ ਹੈ ਅਤੇ ਸਾਨੂੰ ਕੋਈ ਇਤਰਾਜ਼ ਨਹੀਂ। ਅਤੇ ਅਸੀਂ ਜਿਹੜਾ ਇਹ ਤੁਹਾਨੂੰ ਫਿਰ ਦੱਸ ਰਿਹਾ ਵੀ ਅਸੀਂ ਜਿਹੜਾ ਇਹਨਾਂ ਨੇ ਬੰਦ ਦੀ ਕਾਲ ਦਿੱਤੀ ਹੈ, ਅਸੀਂ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ 'ਤੇ ਵੀ ਵਿਰੋਧ ਕਰ ਰਹੇ ਸੀਗੇ। ਸੋ ਅੱਜ ਵੀ ਅਸੀਂ ਮਤਲਬ ਸਾਡੇ ਸਾਰੇ ਸ਼ਹਿਰਾਂ 'ਚ ਜਿੰਨੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ, ਸਾਰੇ ਆਪੋ ਆਪਣੀ ਜਗ੍ਹਾ 'ਤੇ ਡਿਊਟੀਆਂ ਲਾ ਰੱਖੀਆਂ ਸੀ ਸਭ, ਜਿੱਥੇ ਕਿਤੇ ਲੱਗਦਾ ਸੀ ਵੀ ਇੱਥੇ ਬਾਜ਼ਾਰ ਬੰਦ ਹੋ ਸਕਦਾ, ਸੋ ਉਹਨਾਂ ਨੇ ਡਿਊਟੀ ਦੇ ਕੇ ਬਾਜ਼ਾਰ ਖੁਲਵਾਏ ਨੇ ਜੀ।
ਬਿਲਕੁਲ। ਗਮੀ ਜੀ, ਤੁਸੀਂ ਵੀ ਪਹਿਲਾਂ ਗੱਲਬਾਤ ਕੀਤੀ ਹੈ, ਚਲੋ ਆਪਾਂ ਵੀ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਕਿ ਜਦੋਂ ਕਿਸੇ ਤਰੀਕੇ ਦੀ ਕੋਈ ਗੱਲਬਾਤ ਹੁੰਦੀ ਆ, ਆਪਾਂ ਦੇਖਦੇ ਹਾਂ ਵੀ ਆਹ ਪਰਿਵਾਰ ਦੇ ਚਾਰ ਮੈਂਬਰ ਨੇ, ਚਾਰੇ ਨੌਕਰੀ ਤੇ ਨੇ, ਕਿ ਉਹਨਾਂ ਨੂੰ ਸਾਰਾ ਠੀਕ ਆ ਸਿਸਟਮ, ਇੱਕ ਪਰਿਵਾਰ ਉਹਨਾਂ ਦੇ ਬਰਾਬਰ ਆ, ਉਸੇ ਕੈਟਾਗਰੀ ਦਾ ਉਹੀ ਸਿਸਟਮ ਆ ਵੀ ਉਹਨਾਂ ਨੂੰ ਰਿਜ਼ਰਵੇਸ਼ਨ ਮਿਲ ਰਹੀ ਆ, ਇੱਕ ਪਾਸੇ ਦੂਜੇ, ਮਤਲਬ ਕਹਿਣ ਦਾ ਵੀ ਉਹਨਾਂ ਨੂੰ ਮਿਲਣੀ ਚਾਹੀਦੀ ਆ ਜਿੱਥੇ ਰਿਜ਼ਰਵੇਸ਼ਨ ਦੀ ਪੂਰੀ ਲੋੜ ਆ।
ਬਿਲਕੁਲ ਜੀ, ਬਿਲਕੁਲ, ਇਹ ਤਾਂ ਹੈ ਹੀ ਹੈ ਜੀ। ਅਸੀਂ ਚਾਹੁੰਦੇ ਹਾਂ ਜੀ ਵੀ ਖੁਦ ਮੈਂ ਮੇਰੀ ਆਪਣੀ ਸੋਚ ਇਹੀ ਹੈ ਵੀ ਜਿੱਥੇ ਜਿਹਨੂੰ ਲੋੜ ਹੈਗੀ ਉਹਨਾਂ ਨੂੰ ਮਿਲੇ। ਪਰ ਤੁਸੀਂ ਮੇਰਾ ਮਾਨਯੋਗ ਸੁਪਰੀਮ ਕੋਰਟ ਨੇ ਜੋ ਫੈਸਲਾ ਲਿਆ ਹੈਗਾ, ਮਤਲਬ ਕਿਸੇ ਗੱਲ ਨੂੰ ਹੀ ਲਿਆ ਜੀ, ਕਿਉਂਕਿ ਉਹਨਾਂ ਦੇ ਤਜਰਬੇ ਲਾ ਲਓ ਜਾਂ ਉਹਨਾਂ ਦਾ ਸਰਵੇ ਲਾ ਲਓ, ਤੁਸੀਂ ਇਹ ਦੇਖ ਲਓ ਵੀ ਜਿਹੜੀ ਅੱਜ ਕਮਿਊਨਿਟੀ ਇਸ ਚੀਜ਼ ਦਾ ਵਿਰੋਧ ਕਰ ਰਹੀ ਹੈਗੀ ਜਾਂ ਅੱਜ ਬੰਦ ਦੀ ਕਾਲ ਦਿੱਤੀ ਹੈਗੀ, ਉਹ ਜਿਹੜੀਆਂ ਪਿਛੜੀਆਂ ਹੋਈਆਂ ਜਿਹੜੀਆਂ ਹੈਗੀਆਂ ਕਮਿਊਨਿਟੀਆਂ ਨੇਗੀਆਂ ਐਸਸੀ ਕੈਟਾਗਰੀ ਦੀਆਂ, ਉਹ ਅੱਜ ਇਸ ਫੈਸਲੇ 'ਤੇ ਖੁਸ਼ ਨੇ। ਜਿਹੜੀ ਕਮਿਊਨਿਟੀ ਬਹੁਤ ਅੱਗੇ ਪਹੁੰਚ ਚੁੱਕੀ ਹੈਗੀ, ਉਹ ਇਸ ਚੀਜ਼ ਦਾ ਵਿਰੋਧ ਕਰ ਰਹੀ ਹੈਗੀ। ਇਹ ਤੁਸੀਂ ਤੁਹਾਡੇ ਵੀ ਆਪਣਾ ਸਰਵੇ 'ਚ ਹੋਊਗਾ, ਕਿਉਂਕਿ ਜਿੰਨੀਆਂ ਕਮਿਊਨਿਟੀਆਂ ਨੇ, ਪਿਛੜੀਆਂ ਹੋਈਆਂ ਕਮਿਊਨਿਟੀਆਂ ਨੇ, ਉਹ ਸਾਰੀਆਂ ਇਸ ਫੈਸਲੇ ਦਾ ਸਵਾਗਤ ਕਰ ਰਹੀਆਂ ਨੇ ਅਤੇ ਜਿਹੜੀ ਪਿਛੜੀ ਹੋਈ ਨਹੀਂ ਹੈਗੀ ਕਮਿਊਨਿਟੀ, ਅੱਜ ਅੱਗੇ ਵੱਧ ਚੁੱਕੀ ਹੈ ਆਪਣੇ ਸਰਕਾਰੀ ਨੌ ਨੌਕਰੀਆਂ 'ਚ ਵੀ, ਜੇ ਆਪਾਂ ਐਜੂਕੇਸ਼ਨ 'ਚ ਕਹਿ ਦਈਏ, ਐਜੂਕੇਸ਼ਨ 'ਚ ਵੀ ਕਾਫੀ ਅੱਗੇ ਹੈਗੀ। ਉਹ ਸਿਰਫ ਉਹੀ ਇੱਕ ਕਮਿਊਨਿਟੀ ਹੈ ਜਿਹੜੀ ਸਿਆਸੀ ਲੋਕਾਂ ਦੇ ਮਗਰ ਲੱਗ ਕੇ ਇਹਨੂੰ ਇਹਦਾ ਵਿਰੋਧ ਕਰ ਰਹੀ ਹੈਗੀ।
ਯਾਨੀ ਕਿ ਵਿਰੋਧ ਵਾਲੀ ਬਹੁਤ ਘੱਟ ਆ, ਜਿਵੇਂ ਤੁਸੀਂ ਕਹਿ ਰਹੇ ਹੋ, ਬਹੁਤ ਗਿਣਤੀ ਘੱਟ ਆ।
ਬਹੁਤ ਘੱਟ ਹੈ ਜੀ, ਬਹੁਤ ਘੱਟ ਹੈਗੀ। ਤਦੀ ਤਦੀ ਤੁਸੀਂ ਦੇਖ ਰਹੇ ਹੋ ਵੀ ਪੰਜਾਬ ਦੇ ਵਿੱਚ ਇੱਕ ਵੀ ਉਹਨਾਂ ਦੇ ਸੱਦੇ ਤੇ ਦੁਕਾਨ ਨਾ ਬੰਦ ਹੋਈ ਹੋਵੇ, ਤੇ ਮੈਂ ਤਾਂ ਕਹਿੰਦਾ ਵੀ ਸ਼ਰਮ ਵਾਲੀ ਗੱਲ ਆ ਉਹਨਾਂ ਦੀ ਕਾਲ ਦੀ ਵੀ ਇੱਕ ਵੀ ਦੁਕਾਨ ਨਾ ਬੰਦ ਹੋਈ ਹੋਵੇ। ਹਾਂਜੀ ਹਾਂ, ਪੂਰੇ ਪੰਜਾਬ ਦੇ ਵਿੱਚ, ਮੈਂ ਜ਼ਿਲ੍ਹੇ ਦੀ ਨਹੀਂ ਗੱਲ ਕਰਦਾ, ਪੂਰੇ ਪੰਜਾਬ 'ਚ ਗੱਲ ਕਰਦਾ ਜੀ, ਤੇ ਕਿਤੇ ਵੀ ਕਿਤੇ ਵੀ ਕੋਈ ਦੁਕਾਨ ਬੰਦ ਨਹੀਂ।
ਤੁਸੀਂ ਵੀ ਫਿਰ ਤਿਆਰ ਬਰ ਤਿਆਰ ਤੇ ਵੀ ਜ਼ਿਲ੍ਹਾ ਸੰਗਰੂਰ 'ਚ ਜੇ ਕੋਈ ਐਵੇਂ ਦੀ ਗੱਲਬਾਤ ਹੁੰਦੀ ਆ ਤਾਂ ਤੁਸੀਂ ਆਪਣਾ ਕਾਫਲਾ ਬਣਾਵੋਗੇ ਤੇ ਜਾਗਰੂਕ ਕਰੋਗੇ ਵੀ ਦੁਕਾਨ ਖੋਲੋ ਜੀ, ਤੁਸੀਂ ਬੰਦ ਨਹੀਂ ਕਰਨੀ।
ਅਗਰ ਕਿਤੇ ਜਿਹੜੇ ਵਿਰੋਧ ਕਰ ਰਹੇ ਸੀਗੇ ਆਪਣੇ ਸੁਪਰੀਮ ਕੋਰਟ ਦਾ ਜਾਂ ਉਹ ਇਸ ਫੈਸਲੇ ਦਾ, ਉਹ ਉਸ ਦੌਰਾਨ ਉਹ ਜਾ ਕੇ ਕਿਤੇ ਧੱਕਾ ਕਰਦੇ, ਦੁਕਾਨ ਧੱਕੇ ਨਾਲ ਬੰਦ ਕਰਵਾਉਂਦੇ, ਤਾਂ ਉਸ ਜਗ੍ਹਾ ਤੇ ਅਸੀਂ ਜ਼ਰੂਰ ਪਹੁੰਚਦੇ ਤੇ ਅਸੀਂ ਜਾ ਕੇ ਮਤਲਬ ਇਸ ਨੂੰ ਸਮਝਾਉਣ ਚ ਲਾ ਲਓ, ਜਿਵੇਂ ਵੀ ਅਸੀਂ ਬਾਜ਼ਾਰ ਖਲਵਾਉਣ ਦੇ ਹੱਕ 'ਚ ਸੀ ਤੇ ਜਾ ਕੇ ਖਲਵਾਉਣਾ ਵੀ ਸੀਗਾ ਜੀ ਅਸੀਂ।
ਠੀਕ ਹੈ, ਬਿਲਕੁਲ ਜੀ। ਸੋ ਵਾਲਮੀਕੀ ਭਾਈਚਾਰਾ ਪੂਰਾ ਡਟਿਆ ਹੋਇਆ ਪੂਰੇ ਪੰਜਾਬ 'ਚ। ਅੱਜ ਜਿਹੜੀ ਬੰਦ ਦੀ ਕਾਲ ਦਿੱਤੀ ਸੀ ਉਹ ਕਾਲ ਫਲੋਪ ਰਹੀ ਆ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਸ਼ਹਿਰਾਂ 'ਚ ਉਵੇਂ ਜਿਵੇਂ ਰੋਜ਼ਾਨਾ ਦੀ ਤਰ੍ਹਾਂ ਦੁਕਾਨਾਂ ਖੁੱਲੀਆਂ ਨੇ, ਪਰ ਵਾਲਮੀਕੀ ਭਾਈਚਾਰਾ ਇਹ ਕਹਿ ਰਿਹਾ ਕਿ ਜੇਕਰ ਕੋਈ ਦੁਕਾਨਾਂ ਬੰਦ ਕਰਦਾ ਤਾਂ ਉਹਨੂੰ ਅਸੀਂ ਸਮਝਾਉਂਦੇ, ਅਸੀਂ ਦੁਕਾਨਾਂ ਖੁਲਵਾਉਂਦੇ, ਤੇ ਲਗਾਤਾਰ ਉਹਨਾਂ ਨੂੰ ਇਹੀ ਗੱਲ ਕਹਿੰਦੇ ਕਿ ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਬਹੁਤ ਵਧੀਆ ਫੈਸਲਾ, ਇਹ ਕੈਟਾਗਰੀਆਂ ਦੇ ਮੁਤਾਬਕ ਹੀ ਹੋਣਾ ਚਾਹੀਦਾ। ਕੈਮਰਾਮੈਨ ਭੀਮਾ ਭੱਟੀਵਾਲ ਨਾਲ Amandeep Singh Majha, Central Punjab T V.